ਜਲੰਧਰ ਦੇ ਪੋਸ਼ ਇਲਾਕੇ ਲੱਦਵਾਲੀ ਵਿੱਚ ਸੋਮਵਾਰ ਦੀ ਸ਼ਾਮ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਤਿੰਨ ਲੁਟੇਰੇ ਫਿਲਮੀ ਅੰਦਾਜ਼ ਦੇ ਵਿੱਚ ਇੱਕ ਮੈਡੀਕਲ ਦੀ ਦੁਕਾਨ ਦੇ ਵਿੱਚ ਦਾਖਲ ਹੋ ਗਏ ਅਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਲੁੱਟਪਾਟ ਦੀ ਘਟਨਾ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ। ਘਟਨਾ ਦੇ ਵਕਤ ਦੁਕਾਨ ਦੇ ਵਿੱਚ ਸਿਰਫ ਦੁਕਾਨਦਾਰ ਹੀ ਇਕੱਲਾ ਸੀ। ਹੈਰਾਨੀ ਦੀ ਗੱਲ ਇਹ ਹੈ ਕਿ ਸ਼ਾਮ ਦੇ ਸਮੇਂ ਚਹਿਲ ਪਹਿਲ ਦੇ ਬਾਵਜੂਦ ਲੁਟੇਰੇ ਬੇਖੌਫੀ ਦੇ ਨਾਲ ਘਟਨਾ ਨੂੰ ਅੰਜਾਮ ਦੇ ਗਏ। ਪੂਰੀ ਘਟਨਾ ਦੁਕਾਨ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਚੁੱਕੀ ਹੈ। ਲੁਟੇਰੇ ਜਿਵੇਂ ਹੀ ਭੱਜਣ ਲੱਗੇ ਤਾਂ ਦੁਕਾਨਦਾਰ ਦੇ ਚੀਕਣ ਚਿੱਲਾਉਣ ਦੀ ਆਵਾਜ਼ ਸੁਣ ਕੇ ਲੋਕ ਉੱਥੇ ਇਕੱਠੇ ਹੋ ਗਏ ਅਤੇ ਲੁਟੇਰੇ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ, ਜਦੋਂ ਕਿ ਦੋ ਲੁਟੇਰੇ ਮੌਕੇ ਤੋਂ ਫਰਾਰ ਹੋਣ ਵਿੱਚ ਕਾਮਯਾਬੀ ਹੋ ਗਏ। ਮੈਡੀਕਲ ਦੁਕਾਨਦਾਰ ਬਲਵਿੰਦਰ ਸਿੰਘ ਨੇ ਦੱਸਿਆ ਕਿ ਤਿੰਨੋਂ ਨਕਾਬਪੋਸ਼ ਲੁਟੇਰੇ ਤੇਜ਼ਧਾਰ ਗੰਡਾਸੇ ਤੇ ਹਥਿਆਰ ਲੈ ਕੇ ਦੁਕਾਨ ਵਿੱਚ ਦਾਖਲ ਹੋਏ ਅਤੇ ਉਸ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਉਹ ਪਿਛਲੇ ਦਰਵਾਜ਼ੇ ਰਾਹੀਂ ਕਿਸੇ ਤਰ੍ਹਾਂ ਬਚ ਕੇ ਬਾਹਰ ਨਿਕਲ ਗਿਆ ਤੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਬਲਵਿੰਦਰ ਨੇ ਕਿਹਾ ਕਿ ਲੁਟੇਰੇ ਉਸ ਦਾ ਮੋਬਾਈਲ ਅਤੇ 5000 ਰੁਪਏ ਕੈਸ਼ ਲੈ ਕੇ ਉੱਥੋਂ ਭੱਜ ਗਏ। ਹਾਲਾਂਕਿ ਲੋਕਾਂ ਦੀ ਮਦਦ ਦੇ ਨਾਲ ਇੱਕ ਲੁਟੇਰਾ ਪੁਲਿਸ ਦੇ ਹੱਥੀਂ ਚੜ੍ਹਿਆ। ਘਟਨਾ ਦਾ ਮੁਆਇਨਾ ਕਰਨ ਪਹੁੰਚੇ ਥਾਣਾ ਰਾਮਾ ਮੰਡੀ ਦੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਮੈਡੀਕਲ ਦੀ ਦੁਕਾਨ ਦੇ ਵਿੱਚ ਤਿੰਨ ਲੁਟੇਰੇ ਅੰਦਰ ਸੀ ਤੇ ਇੱਕ ਬਾਹਰ ਖੜਾ ਸੀ। ਲੁਟੇਰਿਆਂ ਕੋਲ ਗੰਡਾਸੇ ਅਤੇ ਕੁਹਾੜੀ ਵਰਗੇ ਹਥਿਆਰ ਸਨ, ਪਰ ਪਿਸਤੌਲ ਨਹੀਂ ਸੀ। ਪੁਲਿਸ ਨੇ ਫੜੇ ਗਏ ਲੁਟੇਰਿਆਂ ਦੀ ਪਹਿਚਾਣ ਬਿਲਗਾ ਇਲਾਕੇ ਦੇ ਪਿੰਡ ਸ਼ੇਖਪੁਰਾ ਨਿਵਾਸੀ ਵਜੋਂ ਕੀਤੀ ਹੈ, ਜਦਕਿ ਫਰਾਰ ਹੋਏ ਦੋ ਲੁਟੇਰਿਆਂ ਵਿੱਚੋਂ ਇੱਕ ਸੰਤੋਖਪੁਰਾ ਇਲਾਕੇ ਦਾ ਨਿਵਾਸੀ ਹੈ ਤੇ ਦੂਜੇ ਦੀ ਪਛਾਣ ਲਈ ਕਾਰਵਾਈ ਹਲੇ ਜਾਰੀ ਹੈ। ਪੁਲਿਸ ਵੱਲੋਂ ਲੁੱਟਪਾਟ ਦਾ ਮਾਮਲਾ ਦਰਜ ਕਰ ਲਿਆ ਗਿਆ ਹੈ।
ਸਰ, ਇਹ 6:30 ਵਜੇ ਹੋਈ ਹੈ ਜੀ। ਤਾਂ ਤਿੰਨ ਬੰਦੇ ਸੀਗੇ ਜਿਨ੍ਹਾਂ ਨੇ ਮੂੰਹ ਬੰਨਿਆ ਹੋਇਆ ਸੀਗਾ, ਸਿਰ ਤੇ ਪਟਕਾ ਬੰਨਿਆ ਹੋਇਆ ਸੀਗਾ। ਦੋ ਮੇਰੇ ਦੁਕਾਨ ਦੇ ਅੰਦਰ ਆਏ, ਦੋਵਾਂ ਨੇ ਵੀ ਇੱਕ ਨੇ ਕੁਹਾੜੀ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਇੱਥੇ ਬੈਠਿਆ ਹੋਇਆ ਸੀਗਾ ਉਦੋਂ, ਫਿਰ ਮੈਂ ਉੱਠ ਕੇ ਉੱਧਰ ਗਿਆ ਜੀ, ਤਾਂ ਉਹਨਾਂ ਨੇ ਵੀ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਕਿਸੇ ਤਰ੍ਹਾਂ ਜਾਨ ਬਚਾ ਕੇ ਬਾਹਰ ਨੂੰ ਨਿਕਲਿਆ। ਮੇਰੇ ਦੁਕਾਨ ਦੇ ਬੈਕ ਸਾਈਡ ਤੇ ਗੇਟ ਹੈਗਾ, ਜਿੱਧਰੋਂ ਮੈਂ ਦੌੜ ਕੇ ਬਾਹਰ ਆਇਆ। ਬਾਹਰ ਆ ਕੇ ਫਿਰ ਮੈਂ ਰੌਲਾ ਪਾਇਆ ਜੀ। ਜਦੋਂ ਰੌਲਾ ਪਾਇਆ, ਇੱਕ ਤਾਂ ਦੌੜ ਗਿਆ, ਮੋਟਰਸਾਈਕਲ ਤੇ ਬਹਿ ਗਿਆ, ਦੂਸਰਾ ਮਗਰ ਮਗਰ, ਉਹਦੇ ਮਗਰ ਮਗਰ ਅਸੀਂ ਦੌੜੇ ਹਾਂ। ਉਦੋਂ ਤਾਈਂ ਉਹ ਦੋ ਤਾਂ ਦੌੜ ਗਏ ਜੀ। ਉਹਨਾਂ ਨੂੰ ਅੱਗੇ ਪਬਲਿਕ ਨੂੰ ਰੌਲਾ ਪਾਇਆ ਮੈਂ, ਪਬਲਿਕ ਨੇ ਸਾਰਿਆਂ ਨੇ ਉਹਨਾਂ ਨੂੰ ਫੜਿਆ। ਫਿਰ ਫੜ ਕੇ ਉਹਨਾਂ ਨੂੰ ਫਿਰ ਬਾਅਦ ਚੋਂ ਪੁਲਿਸ ਦੇ ਹਵਾਲੇ ਕਰਤਾ ਜੀ।
कितने लोग पकड़े गए?
एक ही पकड़ा गया सर।
तो जब घटना को अंजाम दिया तो दुकान में आप अकेले थे और कितना आपका नुकसान हुआ, क्या कुछ लेके?
ਮੈਂ ਸਰ ਦੁਕਾਨ 'ਚ ਉਦੋਂ ਇਕੱਲਾ ਹੀ ਸੀਗਾ, ਤਾਂ ਮੇਰੇ ਤੋਂ ਕੈਸ਼, ਮੋਬਾਈਲ ਵਗੈਰਾ ਲੈ ਗਏ ਸੀ, ਪਰ ਮੈਨੂੰ ਮੋਬਾਈਲ ਮੇਰਾ ਮਿਲ ਗਿਆ ਹੈ, ਕੈਸ਼ ਨਹੀਂ ਮਿਲਿਆ ਜੀ। ਕੈਸ਼ ਲੈ ਕੇ ਚਲੇ ਗਏ ਜਿਹੜੇ ਨਾਲ ਦੇ ਸੀ ਉਹ।
तो पुलिस द्वारा मुआयना भी किया गया है, मामला दर्ज कर लिया गया है?
ਹਾਂਜੀ ਸਰ, ਪੁਲਿਸ ਨੇ ਆਪਣੀ ਕਾਰਵਾਈ ਕੀਤੀ ਹੈ ਸਰ। ਤਾਂ ਪੁਲਿਸ ਨੇ ਕਿਹਾ ਵੀ ਜੋ ਬਣਦੀ ਕਾਰਵਾਈ ਕੀਤੀ ਜਾਏਗੀ।
क्या आश्वासन दिया पुलिस ने?
ਉਹਨਾਂ ਨੇ FIR ਦਰਜ ਕਰ ਲਈ ਹੈ ਸਰ। ਮੈਨੂੰ ਉਹਨਾਂ 'ਤੇ ਭਰੋਸਾ ਹੈ ਸਰ।
तो जो बाकी दो भाग गए उनको पकड़ने के लिए क्या करते हो?
सर, अब पुलिस पकड़ेगी ਉਨਕੋ। ਉਹਨੇ ਦੱਸਿਆ ਵੀ ਇੱਕ ਦਾ ਤਾਂ ਉਹਨੇ ਦੱਸਿਆ, ਇੱਕ ਦਾ ਕਹਿੰਦਾ ਉਹਨੂੰ ਨਹੀਂ ਪਤਾ, ਇੱਕ ਉਹਦੇ ਨਾਲ ਜਿਹੜਾ ਬੰਦਾ ਸੀ ਉਹਨੂੰ ਪਤਾ। ਉਹ ਉਹਦੇ ਬਾਰੇ ਦੱਸਣਗੇ, ਜਦੋਂ ਫੜੇਗਾ ਤਾਂ ਉਹ ਫੜਿਆ ਜਾਏਗਾ ਤਾਂ ਫਿਰ ਉਹ ਪਤਾ ਲੱਗੇਗਾ ਜੀ।
लग रहा है कि शहर में हालात खराब हो रहे हैं लूटपाट की घटनाओं को लेकर?
ਸਰ, ਹੁਣ ਤਾਂ ਪਤਾ ਹੀ ਨਹੀਂ ਲੱਗਦਾ, ਦਿਨ ਦਿਹਾੜੇ ਹੀ ਹੋ ਰਿਹਾ। ਜਾਂ ਤਾਂ ਬੰਦਾ ਕਵੇ ਰਾਤ ਦਾ ਟਾਈਮ ਆ, ਫਿਰ ਤਾਂ ਗੱਲ ਵੀ ਆ। 6:30 ਵਜੇ ਕੀ ਟਾਈਮ ਹੁੰਦਾ ਤੁਹਾਨੂੰ ਪਤਾ, ਉਦੋਂ ਪਬਲਿਕ ਚੱਲਦੀ ਵੀ ਹੁੰਦੀ, ਫਿਰ ਵੀ ਡਰ ਹੀ ਨਹੀਂ ਰਹਿ ਗਿਆ ਇਹਨਾਂ ਨੂੰ, ਬਿਲਕੁਲ ਡਰ ਨਹੀਂ ਹੈਗਾ, ਪਬਲਿਕ ਸੇਫ ਹੀ ਨਹੀਂ ਹੈ ਸਰ।
प्रशासन और सरकार से कुछ कहना चाहोगे?
ਪ੍ਰਸ਼ਾਸਨ ਸਰਕਾਰ ਨੂੰ ਮੈਂ ਇਹੀ ਕਹਾਂਗਾ ਕਿ ਵੀ ਇੱਥੇ ਥੋੜ੍ਹਾ ਜਿਹਾ ਲਗਾਮ ਲਾਇਆ ਜਾਵੇ, ਵੀ ਸੁਰੱਖਿਆ ਥੋੜ੍ਹੀ ਵਧਾਈ ਜਾਵੇ। ਮੈਂ ਚਾਹੁੰਦਾ ਕਿ ਇਸ ਰੋਡ 'ਤੇ ਇੱਕ PCR ਦੀ ਵੈਨ ਤੈਨਾਤ ਕੀਤੀ ਜਾਵੇ ਜੀ, ਤਾਂ ਕਿ ਸਾਰਿਆਂ ਨੂੰ ਥੋੜ੍ਹਾ ਸੁੱਖ ਦਾ ਸਾਹ ਮਿਲੇ।
सर, मेडिकल दुकान में देर शाम लूट की घटना को अंजाम दिया गया, कितने आरोपी थे और कितने आरोपी पकड़े गए हैं और क्या कुछ मिला है उनसे?
ਮੈਡੀਕਲ ਸਟੋਰ ਤੇ ਤਿੰਨ ਜਣੇ ਜਵਾਨ ਆਏ ਸੀਗੇ, ਦੋ ਅੰਦਰ ਵੜੇ ਆ ਤੇ ਇੱਕ ਬਾਹਰ ਸੀਗਾ। ਜਿਹੜਾ ਅੰਦਰ ਵੜਿਆ, ਉਹਨਾਂ ਨੇ ਮੈਡੀਕਲ ਸਟੋਰ ਮਾਲਕ ਤੇ ਗੜਾਸਾ ਮਾਰਨ ਦੀ ਕੋਸ਼ਿਸ਼ ਕੀਤੀ, ਜੋ ਮੈਡੀਕਲ ਸਟੋਰ ਵਾਲੇ ਨੇ ਭੱਜ ਕੇ ਆਪਣੀ ਜਾਨ ਬਚਾਈ ਤੇ ਬਾਹਰ ਨਿਕਲ ਕੇ ਰੌਲਾ ਪਾਇਆ, ਜਿੱਥੇ ਪਬਲਿਕ ਇਕੱਠੀ ਹੋ ਗਈ। ਪਬਲਿਕ ਦੇ ਇਕੱਠੇ ਹੋਣ ਨਾਲ ਇਹਨਾਂ ਨੂੰ ਉੱਥੋਂ ਭੱਜ ਗਏ। ਪਬਲਿਕ ਦੀ ਮਦਦ ਦੇ ਨਾਲ ਹੀ ਇੱਕ ਬੰਦਾ ਫੜ ਹੋ ਗਿਆ। ਉਹਨੂੰ ਫੜ ਕੇ ਸਾਡੇ ਹਵਾਲੇ ਕੀਤਾ। ਇਹਨਾਂ ਦੇ ਸਟੇਟਮੈਂਟ ਲੈ ਕੇ ਮੁਕੱਦਮਾ ਦਰਜ ਕਰਕੇ ਕਾਰਵਾਈ ਕਰ ਰਹੇ ਹਾਂ।
तो कितने लोग थे जो घटना को अंजाम देने आए और क्या हथियार थे उनके पास?
ਉਹਨਾਂ ਦੇ ਕੋਲ ਗੜਾਸੇ ਤੇ ਕੁਹਾੜੀਆਂ ਸੀ।
बताया जा रहा है कि बंदूक की नोक पे भी किया गया इनको।
ਨਹੀਂ, ਬੰਦੂਕ ਦੀ ਕੋਈ ਗੱਲਬਾਤ ਨਹੀਂ, ਗੜਾਸੇ ਤੇ ਕੁਹਾੜੀਆਂ ਸੀ ਉਹਨਾਂ ਕੋਲ।
तो ये पता चल पाया कि जो पकड़ा गया है ये कहाँ से आए थे, कहाँ के रहने वाले हैं?
ਜਿਹੜਾ ਪਕੜਿਆ ਗਿਆ ਉਹ ਸ਼ੇਖੂਪੁਰ ਥਾਣਾ ਬਿਲਗੇ ਦਾ, ਜਲੰਧਰ ਦਾ ਰਹਿਣ ਵਾਲਾ, ਤੇ ਦੂਜੇ ਦੋ ਉਹਨਾਂ ਦੇ ਸਾਥੀ, ਇੱਕ ਸੰਤੋਖਪੁਰੇ ਦਾ ਤੇ ਦੂਜੇ ਦਾ ਉਹਨੂੰ ਪਤਾ ਨਹੀਂ, ਉਹ ਕਹਿੰਦਾ ਉਹਦੇ ਬਾਰੇ ਦੂਸਰੇ ਨੂੰ ਪਤਾ ਹੈ।
तो अभी पुलिस क्या कार्रवाई कर रही है, क्या मामला दर्ज किया गया है?
ਮੁਕੱਦਮਾ ਖੋਹ ਦਾ ਦਰਜ ਕਰਕੇ ਕਾਰਵਾਈ ਕਰ ਰਹੇ ਹਾਂ।